ਗੁਰਾਇਆ ਦੇ ਫਲਾਈਓਵਰ ਤੇ ਇੱਕ ਬੱਸ ਨੇ ਨੈਨੋ ਗੱਡੀ ਨੂੰ ਲਪੇਟ ਵਿੱਚ ਲੈ ਲਿਆ, ਜੋ ਕਾਰ ਨੂੰ ਕਾਫੀ ਦੂਰ ਤੱਕ ਘੜੀਸਦੀ ਨਾਲ ਲੈ ਗਈ। ਥਾਣਾ ਗੁਰਾਇਆ ਤੋਂ ਸੂਚਨਾ ਮਿਲਣ ਉਪਰੰਤ ਐਸਐਸਐਫ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਹਾਈਵੇ ਤੇ ਲੱਗੇ ਜਾਮ ਨੂੰ ਖੁਲਵਾਇਆ। ਇਸ ਸੰਬੰਧੀ ਨੈਨੋ ਕਾਰ ਵਾਲੀ ਮਹਿਲਾ ਨੇ ਦੱਸਿਆ ਕਿ ਉਹ ਫਗਵਾੜਾ ਤੋਂ ਆਪਣੇ ਆਫਿਸ ਜਾ ਰਹੀ ਸੀ। ਇੱਕ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰੀ ਅਤੇ ਗੱਡੀ ਨੂੰ ਕਾਫੀ ਦੂਰ ਤੱਕ ਘੜੀਸਦੇ ਨਾਲ ਲੈ ਗਈ। ਉਨ੍ਹਾਂ ਕਿਹਾ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਗੱਡੀ ਦਾ ਨੁਕਸਾਨ ਹੋ ਗਿਆ। ਉਧਰ ਬੱਸ ਡਰਾਈਵਰ ਨੇ ਕਿਹਾ ਕਿ ਕਾਰ ਚਲਾ ਰਹੀ ਮਹਿਲਾ ਨੇ ਕਾਰ ਨੂੰ ਇੱਕਦਮ ਘੁਮਾ ਦਿੱਤਾ, ਜਿਸ ਕਾਰਨ ਉਹ ਬੱਸ ਦੇ ਲਪੇਟ ਵਿੱਚ ਆ ਗਈ। ਮੌਕੇ ਤੇ ਐਸਐਸਐਫ ਟੀਮ ਪਹੁੰਚੀ ਅਤੇ ਥਾਣਾ ਗੁਰਾਇਆ ਤੋਂ ਏਐਸਆਈ ਸੁਰਿੰਦਰ ਮੋਹਨ ਪਹੁੰਚੇ, ਜਿਨ੍ਹਾਂ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ।
ਸਰ, ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਅਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜ੍ਹੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ ਸੌ ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਤੁਸੀਂ ਚਲਾ ਰਹੇ ਸੀ?
ਉਹ ਹੌਰਨ ਵਜਾ ਰਿਹਾ ਪੂਰਾ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਉਹ ਡਰਾਈਵਰ ਨਹੀਂ ਚਲਾ ਰਿਹਾ ਸੀਗਾ, ਡਰਾਈਵਰ ਨਹੀਂ ਚਲਾ ਰਿਹਾ ਸੀ, ਕੰਡਕਟਰ ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ ਸੌ ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ?
ਮੋਟਰਸਾਈਕਲ ਵਾਲੇ, ਦੋ ਮੋਟਰਸਾਈਕਲ ਵਾਲੇ ਵੀ ਬਚੇ ਆ।
ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ।
ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਬਕਾਇਦਾ ਇਨਫੋਰਮ ਕੀਤਾ ਜੀ।
ਕਿੰਨਾ ਟਾਈਮ ਹੋ ਗਿਆ ਕੀਤਾ?
ਆਲਮੋਸਟ ਹੋ ਗਏ ਵੀਹ ਪੱਚੀ ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਕੋਈ ਨਹੀਂ ਆਇਆ ਜੀ।
ਆਏ ਨਹੀਂ ਹਲੇ ਤੱਕ? ਮੰਗ ਕੀ ਕਰਦੇ?
ਹਾਂਜੀ।
ਮੰਗ ਕੀ ਕਰਦੇ?
ਮੰਗ ਜੋ ਪਹਿਲਾਂ ਤਾਂ ਉਹਦੀ ਦੇਖੋ ਨਾ ਜਿਹਦੀ ਇਰਰਿਸਪੌਂਸਿਬਿਲਟੀ ਹੈਗੀ ਹੈ, ਇੰਨੇ ਪੈਸੇਂਜਰਸ ਹੈ।
ਦੇਖੋ, ਜਿਹੜੇ ਜਿਹੜੇ ਤਾਂ ਜਿਹੜੇ ਬੱਸਾਂ ਦੇ ਡਰਾਈਵਰ ਆ ਨਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹ ਹੌਰਨ ਤੇ ਹੱਥ ਰੱਖਦੇ ਆ, ਕਿਸੇ ਦਾ ਦੇਖਦੇ ਨਹੀਂ ਆਲੇ ਦੁਆਲੇ ਵੀ।
ਹਾਂ,
ਸਾਨੂੰ ਤਾਂ ਸਾਡੇ ਕੀੜੇ ਮਕੌੜੇ ਸਮਝਦੇ ਆ, ਛੋਟੀਆਂ ਗੱਡੀਆਂ ਵਾਲੇ ਕੀੜੇ ਮਕੌੜੇ ਸਮਝਦੇ ਆ।
ਪਹਿਲੀ ਗੱਲ ਤਾਂ ਉਹਦੀ ਸਪੀਡ ਲਿਮਿਟ ਕਿੱਥੇ ਸੀਗੀ?
ਸਪੀਡ ਲਿਮਟ ਚਾਹੀਦੀ ਹੈ ਵੀ ਇੰਨੀ ਸਪੀਡ ਤੇ।
ਉਹਦੀ ਸਪੀਡ ਲਿਮਿਟ ਸੱਠ ਤੋਂ ਉੱਪਰ ਨਹੀਂ ਹੈ। ਇੱਥੇ ਅੱਗੇ ਜਾ ਕੇ ਸਪੀਡ ਵਾਲੇ ਉਹ ਵੀ ਲੱਗੇ ਹੋਏ ਆ। ਤੂੰ ਸੱਠ ਦੀ ਸਪੀਡ ਦੇ ਬੱਸ ਚਲਾਉਣ ਵਾਲਾ ਸੌ ਤੋਂ ਉੱਪਰ ਚਲਾਉਂਦਾ ਪਿਆ ਔਰ ਉੱਤੋਂ ਦੀ ਤੂੰ ਡਰਾਈਵਰ ਨਹੀਂ ਹੈ।
ਸੁਨੀਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਅਸੀਂ ਪਠਾਨਕੋਟ ਆ ਰਹੇ, ਲੁਧਿਆਣੇ ਦਾ ਰੂਟ ਹੈ ਜੀ ਆਪਣਾ।
ਅੱਛਾ ਜੀ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਹੈਂ? ਲਾਇਸੈਂਸ?
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ ਤੁਸੀਂ?
ਸੱਤਰ ਅੱਸੀ ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ ਕੋਈ ਮੋਟਰਸਾਈਕਲ ਤੇ।
ਭਾਈ, ਇਹ ਪਿੱਛੇ ਗੱਡੀ ਵੱਜੀ ਹੋਈ ਝੂਠ ਦੀ ਪੰਡ ਦੇ ਪਿੱਛੇ, ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ? ਜੇ ਪਿੱਛੇ ਗੱਡੀ ਵੱਜੀ ਹੋਏ, ਕੋਈ ਆਣ ਦਿੰਦਾ? ਭਾਈ, ਤੁਸੀਂ ਸਮਝਦਾਰ ਬੰਦੇ ਹੋ।
ਓਕੇ।